ਅੱਛਾ, ਅੱਜ ਖੀਰ ਨਹੀਂ ਬਣਾਈ? ਮੈਂ ਤਾਂ ਖੀਰ ਉਡੀਕਦਾ ਸੀਗਾ।
ਖੀਰ ਤੁਹਾਨੂੰ ਪਸੰਦ ਨਹੀਂ, ਨਾਲੇ ਤੁਸੀਂ ਅੱਜ ਕਿੱਦਾਂ ਖੀਰ ਮੰਗੀ ਜਾਂਦੇ?
ਉਹ ਮੈਂ ਕਿਹਾ ਬਣਾ ਲਓ, ਸਰਾਧ ਆ, ਸਰਾਧ ਆ, ਨਾਲੇ ਆਪਾਂ ਬਜ਼ੁਰਗਾਂ ਨੂੰ ਦੇ ਦਿਆਂਗੇ, ਉਹ ਖਾ ਲੈਣਗੇ ਤੇ ਨਾਲੇ ਆਪਾਂ ਖਾ ਲਾਂਗੇ ਬਹਾਨੇ ਨਾਲ।
ਨਹੀਂ, ਮੈਂ ਬਣਾਉਣੀ ਆ, ਮੈਂ ਪੂਰੀਆਂ ਬਣਾਉਣੀਆਂ, ਨਾਲੇ ਮੈਂ ਖੀਰ ਬਣਾਉਣੀ ਆ, ਵਿੱਚ ਡਰਾਈ ਫਰੂਟ ਪਾਉਣਾ ਆ, ਠੂਠੀ ਸੌਗੀ ਮਗਜ।
ਬਿਲਕੁਲ।
ਤੇ ਫੇਰ ਹੁਣ ਬਜ਼ੁਰਗਾਂ ਨੂੰ ਸਰਾਧ ਨਹੀਂ ਕਰਨਾ?
ਨਹੀਂ ਚਾਹੀਦਾ, ਇਹ ਤਾਂ ਇੱਕ ਸੌਖਾ ਕੰਮ ਹੈ। ਚਲੋ ਜੇ ਤੁਹਾਡੇ ਕੋਲ ਮਾਂ-ਬਾਪ ਦੀ ਪਹਿਲਾਂ ਨਹੀਂ ਸੇਵਾ ਹੋਈ, ਪਹਿਲਾਂ ਉਹਨਾਂ ਨੂੰ ਤੁਸੀਂ ਬਦਾਮ ਪਾ ਕੇ ਖੀਰ ਨਹੀਂ ਖਿਲਾ ਸਕੇ, ਤੇ ਹੁਣ ਤੁਸੀਂ ਸਰਾਧ ਕਰ ਦਿਓ ਤੇ ਚੰਗੇ ਬਦਾਮ ਪਾਓ, ਕਾਜੂ ਪਾਓ ਤੇ ਪਾ ਕੇ ਤੁਸੀਂ ਕਿਸੇ ਨੂੰ ਰੋਟੀ ਖਿਲਾ ਦਿਓ ਤੇ ਉਹ ਤੁਹਾਡੇ ਮਾਂ-ਬਾਪ ਨੂੰ ਪਹੁੰਚ ਜਾਣੀ ਹਨਾ, ਤੇ ਉਹ ਆਰਾਮ ਨਾਲ ਖਾ ਲੈਣਗੇ।
ਹੂੰ। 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 ਹਾਂ, ਉਹੀ ਤਾਂ ਮੈਂ ਕਹਿੰਦੀ ਆ। ਹਾਂ।
ਤੇ ਤੁਹਾਡਾ ਜਿਹੜਾ ਹੈ ਉਹ ਕਹਿੰਦੇ ਹੁੰਦੇ ਕੋਈ ਪਿੱਤਰ ਦੋਸ਼ ਤੰਗ ਨਹੀਂ ਕਰੂਗਾ, ਮਾਂ-ਬਾਪ ਤੰਗ ਨਹੀਂ ਕਰਨਗੇ, ਕਿਉਂਕਿ ਹੁਣ ਤੁਸੀਂ ਰੋਟੀ ਪਾਣੀ ਤੋਂ ਉਹਨੂੰ ਖਿਲਾ ਹੀ ਦੇਣਾ ਉਹਨਾਂ ਨੂੰ।
ਹਾਂ। ਹਾਂ। ਹੂੰ।
ਹਾਂ, ਖੀਰ ਪਹੁੰਚ ਜਾਣੀ ਉੱਪਰ, ਪੂੜੇ ਵੀ ਪਹੁੰਚ ਜਾਣੇ ਆ, ਹੋਰ ਵੀ ਜਿੰਨਾ ਫਰੂਟ ਫਰਾਟ ਸਭ ਪਹੁੰਚ ਜਾਣਾ ਉੱਪਰ।
ਆਹੋ ਫੇਰ। ਹਾਂਜੀ। ਹੂੰ। ਹਾਂਜੀ, ਹਾਂ।
ਔਰ ਦੋਸਤੋ, ਇੱਦਾਂ ਕਦੀ ਛੁਟਕਾਰਾ ਮਿਲਦਾ ਬੰਦੇ ਨੂੰ?
ਹੂੰ।
ਕਦੀ ਨਹੀਂ ਮਿਲਦਾ। ਜਿਹੜੇ ਲੋਕ ਜਿਨ੍ਹਾਂ ਨੇ ਆਪਣੇ ਮਾਂ-ਬਾਪ ਦੀ ਪਹਿਲਾਂ ਸੇਵਾ ਕਰ ਲਈ, ਰੋਟੀ ਪਾਣੀ ਖਿਲਾ ਲਿਆ, ਰਜਾ ਕੇ ਉਹਨਾਂ ਨੂੰ ਖੁਸ਼ ਕਰਤਾ, ਉਹਨਾਂ ਨੂੰ ਸਰਾਧ ਮਨਾਉਣ ਦੀ ਲੋੜ ਨਹੀਂ ਪੈਂਦੀ।
ਹਾਂਜੀ। ਹੂੰ। ਸਹੀ ਗੱਲ ਆ।
ਸਰਾਧ ਉਹ ਲੋਕ ਮਨਾਉਂਦੇ ਜਿਹੜੇ ਡਰੇ ਹੋਏ ਆ, ਜਿਨ੍ਹਾਂ ਨੇ ਆਪਣੇ ਮਾਂ-ਬਾਪ ਨੂੰ ਪੁੱਛਿਆ ਹੀ ਨਹੀਂਗਾ, ਪਹਿਲਾਂ ਉਹਨਾਂ ਨੂੰ ਰੋਟੀ ਖਿਲਾਈ ਨਹੀਂ, ਚੱਜ ਦਾ ਖਾਣਾ ਖਿਲਾਇਆ ਨਹੀਂ, ਤੇ ਬਾਅਦ ਦੇ ਵਿੱਚ ਜਦੋਂ ਉਹ ਚਲੇ ਜਾਂਦੇ ਦੁਨੀਆ ਤੋਂ, ਫਿਰ ਆਪਾਂ ਖੀਰ ਬਦਾਮ, ਆਪਾਂ ਡਰੇ ਹੁੰਦੇ ਆ, ਡਰ ਜਾਂਦੇ ਆ, ਹਾਂ ਆਣ ਕੇ ਧੌਣੋਂ ਨਾ ਫੜ ਲੈਣ ਸਾਨੂੰ।
ਹਾਂਜੀ। ਹੂੰ। ਹੂੰ। ਹਾਂਜੀ। ਫੇਰ ਆਪਾਂ ਡਰ ਜਾਂਦੇ ਆ ਨਾ। ਹਾਂ, ਵੀ ਹੁਣ ਆ ਕੇ ਚਾਹ ਚੁੰਬੜ ਨਾ ਜਾਣ ਸਾਨੂੰ।
ਜੇ ਕਹਿੰਦੇ ਨਾ ਵੀ ਸ਼ਾਇਦ ਹੁਣ ਛੁਟਕਾਰਾ ਹੋ ਜਾਊਗਾ, ਵੀ ਅਸੀਂ ਬਾਅਦ ਦੇ ਵਿੱਚ ਸਰਾਧ ਕਰ ਲਈਏ ਤੇ ਰੱਜ ਕੇ ਖੀਰ ਪੂੜੇ ਖਿਲਾ ਦਈਏ ਉਹਨਾਂ ਨੂੰ, ਤੇ ਨਹੀਂ ਛੁਟਕਾਰਾ ਹੋਣਾ।
ਹੂੰ।
ਉਹ ਜੋ ਤੁਸੀਂ ਕੀਤਾ ਆ ਉਹ ਭੁਗਤਣਾ ਹੀ ਪੈਣਾ ਆ, ਉਹਦੇ 'ਚ ਛੁਟਕਾਰਾ ਨਹੀਂ ਮਿਲਣਾ, ਭਾਵੇਂ ਜਿੰਨੀਆਂ ਮਰਜ਼ੀ ਜਿਹਨੂੰ ਮਰਜ਼ੀ।
ਸਹੀ ਗੱਲ ਆ। ਹੂੰ।
ਹੁਣ ਤੁਸੀਂ ਸਰਾਧ ਕਰਦੇ ਆ ਆਪਾਂ ਚਲੋ ਸਾਰੇ, ਤੇ ਜਦੋਂ ਆਪਾਂ ਰੋਟੀ ਖਿਲਾਉਂਦੇ ਆ ਕਿਸੇ ਨੂੰ ਖਿਲਾਉਂਦੇ ਹਾਂ ਜਾਂ ਕਿਤੇ ਮੰਦਰ ਗੁਰਦੁਆਰੇ ਦੇ ਆਉਂਦੇ ਆ ਨਾ ਵੀ ਇਹ ਪਾਪਾ ਜੀ ਦੇ ਨਾਂ ਦੀ ਰੋਟੀ ਆ ਜਾਂ ਬੀਬੀ ਦੇ ਨਾਂ ਦੀ ਰੋਟੀ, ਕੀ ਉਹਨਾਂ ਨੂੰ ਪਹੁੰਚ ਜਾਂਦੀ ਉਹ?
ਹੂੰ। ਹੂੰ। ਹਾਂਜੀ। ਹੂੰ।
ਨਹੀਂ ਪਹੁੰਚਦੀ। ਕੁਛ ਨਹੀਂ ਇੱਦਾਂ ਹੁੰਦਾ। ਜਿਹੜੀ ਤੁਸੀਂ ਉਹ ਪਹਿਲਾਂ ਖਿਲਾਈ ਹੋਈ ਰੋਟੀ ਹੈ ਨਾ, ਉਹਨਾਂ ਨੂੰ ਰੱਜ ਕੇ ਸੇਵਾ ਕੀਤੀ, ਉਹਨਾਂ ਦੀ ਸੰਤੁਸ਼ਟੀ ਬਹੁਤ ਰਹਿੰਦੀ, ਡਰਨ ਦੀ ਫਿਰ ਲੋੜ ਨਹੀਂ ਪੈਂਦੀ।
ਹੂੰ। ਸਹੀ ਗੱਲ ਆ। ਜੀਂਦਿਆਂ ਨੂੰ ਰੋਟੀ ਖਿਲਾ ਦਿਓ। ਜੀਂਦਿਆਂ ਨੂੰ ਜੇ ਤੁਸੀਂ ਰੋਟੀ ਖਿਲਾਈ ਆ, ਕੱਪੜਾ ਸੋਹਣਾ ਲੈ ਕੇ ਦਿੱਤਾ ਪਾਉਣ ਨੂੰ ਉਹਨਾਂ ਨੂੰ, ਬੈਠਿਆਂ ਨੂੰ ਆਰਾਮ ਨਾਲ ਮਿਲਦੀ ਰਹੀ ਹੈ ਰੋਟੀ, ਤਾਂ ਫਿਰ ਕੋਈ ਡਰਨ ਦੀ ਲੋੜ ਨਹੀਂ।
ਹੂੰ ਬਿਲਕੁਲ
ਕਿਸੇ ਤਰ੍ਹਾਂ ਦੀ ਵੀ ਡਰ ਦੀ ਲੋੜ ਨਹੀਂ, ਫੇਰ ਸਰਾਧਾਂ ਦੀ ਵੀ ਕਰਨ ਦੀ ਲੋੜ ਨਹੀਂ। ਇੱਕ ਕਹਾਣੀ ਆ ਛੋਟੀ ਜੀ, ਉਹ ਇੱਕ ਵਹੁਟੀ ਦਾ ਰੋਟੀਆਂ ਪਕਾਉਂਦੀ ਹੁੰਦੀ ਹੈ ਨਾ, ਤਾਂ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ, ਜੀ ਆਓ ਮਾੜੀ ਜੀ ਮਦਦ ਕਰਾਓ ਮੇਰੀ, ਮੈਂ ਨਾ ਅੱਜ ਸਰਾਧ ਆ ਤੇ ਮੈਂ ਖੀਰ ਪੂੜੀਆਂ ਬਣਾਉਣੀਆਂ ਆ, ਥੋੜ੍ਹੀ ਜਿਹੀ ਮੇਰੀ ਹੈਲਪ ਕਰ ਦਿਓ।
ਸਹੀ ਗੱਲ ਆ। ਹੂੰ ਹੂੰ ਹੂੰ
ਤਾਂ ਖੀਰ ਬਣਾਉਂਦੀ ਆ, ਪੂੜੀਆਂ ਬਣਾਉਂਦੀ ਆ, ਬੜੇ ਸੋਹਣੇ ਸੋਹਣੇ ਪਕਵਾਨ ਬਣਾਉਂਦੀ ਆ। ਤਾਂ ਘਰ ਵਿੱਚ ਮੰਮੀ ਉਹਨਾਂ ਦੀ ਹੈਗੀ ਹੁੰਦੀ ਆ ਹੈ ਨਾ, ਤਾਂ ਡੈਡੀ ਉਹਨਾਂ ਦੇ ਨਹੀਂ ਹੁੰਦੇ। ਤਾਂ ਉਹ ਕਹਿੰਦੀ ਹੁਣ ਮੈਂ ਜਿੱਦਾਂ ਡੈਡੀ ਜੀ ਦਾ ਚਲੋ ਹਾਂ ਡੈਡੀ ਦਾ ਸਰਾਧ ਕਰਨਾ ਆ, ਤਾਂ ਆਪਾਂ ਰੋਟੀ ਦੇ ਆਵਾਂਗੇ, ਜਿੱਥੇ ਵੀ ਦੇਣੀ ਕਿਸੇ ਨੂੰ ਦੇ ਆਵਾਂਗੇ ਹੈ ਨਾ।
ਡੈਡੀ ਦਾ ਸਰਾਧ ਕਰ ਦੇਣਾ।
ਤਾਂ ਉਹ ਅੱਛਾ ਕਹਿੰਦਾ ਮੈਂ ਕਰਾਉਣਾ ਤੇਰੇ ਨਾਲ ਹੈਲਪ। ਤਾਂ ਮਾਂ ਰੋਟੀ ਮੰਗਣ ਆਉਂਦੀ ਆ, ਕਹਿੰਦੀ ਮੈਨੂੰ ਪੁੱਤ ਭੁੱਖ ਲੱਗੀ ਆ, ਤਾਂ ਅੱਜ ਲੇਟ ਹੋ ਗਈ ਰੋਟੀ ਆਪਣੀ, ਤਾਂ ਮੈਨੂੰ ਥੋੜ੍ਹਾ ਜਿਹਾ ਕੁਛ ਖਾਣ ਨੂੰ ਦੇ ਦੇ, ਹੈ ਨਾ। ਉਹ ਕਹਿੰਦੀ ਮੰਮੀ ਦੋ ਮਿੰਟ ਰੁਕ ਨਹੀਂ ਸਕਦੇ? ਹੁਣ ਤੁਹਾਨੂੰ ਪਤਾ ਤਾਂ ਹੈਗਾ ਆ ਵੀ ਮੈਂ ਲੱਗੀ ਹੋਈ ਹਾਂ ਰੋਟੀ ਬਣਾਉਣ, ਪੂਰੀਆਂ ਬਣਾਉਣੀਆਂ, ਹਜੇ ਮੈਂ ਛੋਲੇ ਬਣਾਉਣੇ ਆ, ਕਈ ਕੁਛ ਬਣਾਉਣਾ, ਤਾਂ ਮੈਂ ਤੁਹਾਨੂੰ ਘੰਟਾ ਠਹਿਰ ਕੇ ਰੋਟੀ ਦਊਂਗੀ, ਹਜੇ ਨਹੀਂ ਮੈਂ ਦੇ ਸਕਦੀ। ਤਾਂ ਉਹਦਾ ਦਿਲ ਘਟਦਾ ਹੁੰਦਾ ਉਹਦੀ ਮੰਮੀ ਦਾ, ਬਜ਼ੁਰਗ ਹੁੰਦੀ ਆ। ਤਾਂ ਉਹ ਕਹਿੰਦੀ ਆ ਵੀ ਨਹੀਂ ਪੁੱਤ, ਚੱਲ ਮੈਨੂੰ ਕੁਛ ਦੇ ਦੇ ਖਾਣ ਨੂੰ ਜੋ ਵੀ ਹੈਗਾ। ਉਹ ਕਹਿੰਦੀ ਰਾਤ ਦੀ ਰੋਟੀ ਪਈ ਆ, ਅਚਾਰ ਨਾਲ ਖਾਣੀ ਆ? ਤਾਂ ਉਹ ਅੱਛਾ ਚੁੱਪ ਕਰ ਰਹਿੰਦੀ ਆ ਉਹ। ਤਾਂ ਫਿਰ ਉਹਨੂੰ ਪਲੇਟ 'ਚ ਰੱਖ ਕੇ ਦੋ ਰੋਟੀਆਂ ਤਾਂ ਅਚਾਰ ਰੱਖ ਕੇ ਦੇ ਦਿੰਦੀ ਆ ਵੀ ਆਹ ਖਾ ਲਾ ਹੁਣ ਜੇ ਖਾਣੀ ਆ, ਤੈਨੂੰ ਬਹੁਤ ਭੁੱਖ ਲੱਗੀ ਆ ਤਾਂ ਆਹ ਖਾ ਲਾ, ਅਤੇ ਹੁਣ ਤਾਂ ਰੋਟੀ ਤੈਨੂੰ ਲੇਟ ਹੀ ਲੱਭਣੀ ਆ ਜਿਹੜੀ ਆ ਪੱਕਣੀ ਆ। ਤਾਂ ਉਹ ਬਜਾ ਲੈ ਕੇ ਬਹਿ ਜਾਂਦੀ ਆ ਬਜ਼ੁਰਗ ਜਿਹੜੀ ਮੰਮੀ ਉਹਨਾਂ ਦੀ, ਆਪਣੇ ਕਮਰੇ 'ਚ ਜਾ ਕੇ ਬਹਿ ਜਾਂਦੀ ਆ। ਤਾਂ ਉਹਨੂੰ ਸੋਚਦੀ ਆ ਬੈਠੀ, ਕਹਿੰਦੀ ਮੈਂ ਹੁਣ ਤਾਂ ਕਹਿੰਦੀ ਸੁੱਕੀ ਰੋਟੀ ਖਾਣ ਲੱਗੀ ਆ, ਆਪਣੇ ਆਪ ਨਾਲ ਗੱਲਾਂ ਕਰਦੀ ਆ, ਮੈਂ ਸੁੱਕੀ ਰੋਟੀ ਤਾਂ ਅਚਾਰ ਨਾਲ ਖਾਣ ਲੱਗੀ ਆ, ਕੋਈ ਨਹੀਂ ਮੈਨੂੰ ਮਿਲੂਗੀ ਖੀਰ, ਨਾਲੇ ਮੈਨੂੰ ਪੂੜੇ ਮਿਲੂਗੇ, ਜਦੋਂ ਮੈਂ ਮਰ ਜਾਊਂਗੀ ਨਾ ਮਗਰੋਂ ਮਿਲੂਗੇ।
ਬਿਲਕੁਲ।
ਕਿਉਂਕਿ ਜੀਂਦੇ ਜੀ ਤਾਂ ਰੋਟੀ ਨਹੀਂ ਸੀ ਉਹਨੂੰ ਮਿਲਣੀ,
ਨਹੀਂ ਮਿਲਣੀ ਸੀ, ਮਰ ਕੇ ਹੀ ਖੀਰ ਪੂਰੇ ਮਿਲਦੇ ਆ, ਹਨਾ।
ਮਰ ਕੇ ਉਹਨੂੰ ਮਿਲਣੇ ਸੀ।
ਜੀਂਦੇ ਉਹ ਕਹਿੰਦੀ ਮੈਨੂੰ ਮਰਨਾ ਪੈਣਾ ਫੇਰ ਖੀਰ ਲੱਭਣੀ ਆ, ਖੀਰ ਪੂਰੀਆਂ ਲੱਭਣੀਆਂ।
ਹਾਂ ਕਹਿੰਦੀ ਮੈਨੂੰ, ਹਾਂ ਕਹਿੰਦੀ ਮੈਨੂੰ ਫੇਰ ਖੀਰ ਮਿਲਣੀ, ਫੇਰ ਮੈਨੂੰ ਪੂੜੇ ਮਿਲਣੇ।
ਹਾਂ, ਫਿਰ ਬਾਹਰ ਦੇ ਵਿੱਚ ਬਦਾਮ ਪਾ ਪਾ ਕੇ ਫਿਰ ਬੁੜਿਆਂ ਨੂੰ ਦਿੰਦੇ ਆ, ਲਓ ਜੀ ਹੁਣ ਇਹਨਾਂ ਨੂੰ ਬਦਾਮ ਪਾ ਕੇ ਆਪਾਂ ਖੀਰ ਖਿਲਾਉਣੀ, ਤੇ ਉਹ ਕਿਹਨੇ ਖਾਣੀ ਆ?
ਹਾਂ ਹਾਂਜੀ ਹਾਂ।
ਆਪ ਖਾ ਲਈ ਜਾਂ ਕੁਛ ਬਾਹਰ ਖਿਲਾਤੀ ਕਿਸੇ ਨੂੰ, ਮਨ ਨੂੰ ਸਮਝਾ ਲੈਂਦੇ।
ਤੂੰ ਆਪਣੇ ਮਨ ਨੂੰ ਸਮਝਾ ਲੈਂਦੀ ਆ, ਤਾਂ ਉਹ ਅਚਾਰ ਨਾਲ ਰੋਟੀ ਖਾ ਲੈਂਦੀ ਆ, ਖਾ ਕੇ ਸੌਂ ਜਾਂਦੀ ਆ।
ਦੇਖ ਲਓ, ਹੂੰ ਇਹ ਆ
ਆਹ ਹਾਲਾਤ ਆ ਸਾਡੇ ਹੁਣ ਇਸ ਟਾਈਮ। ਤੇ ਜੇ ਆਪਾਂ ਉਹਨਾਂ ਖੀਰ ਪੂੜਿਆਂ ਨੂੰ, ਉਹਨਾਂ ਦੇਸੀ ਘਿਓ ਦੀਆਂ ਚੀਜ਼ਾਂ ਨੂੰ ਆਪਾਂ ਕੀ ਕਰਾਂਗੇ ਜੇ ਆਪਣੇ ਬਜ਼ੁਰਗ ਭੁੱਖੇ ਸੌਂ ਗਏ, ਅਚਾਰ ਨਾਲ ਰੋਟੀ ਖਾ ਕੇ ਸੌਂ ਗਏ, ਕੱਪੜਾ ਮਾੜਾ ਪਾਇਆ?
ਇਸ ਟਾਈਮ ਇਹ ਹਾਲਾਤ।
ਉਹਨਾਂ ਦੇ ਵੀ ਕੱਪੜੇ ਦੇਖਣੇ ਚਾਹੀਦੇ ਆ। ਆਪਣਾ ਆਪਾਂ ਮਹਿੰਗੇ ਮਹਿੰਗੇ ਸੂਟ ਲੈ ਕੇ ਪਾ ਲਈਦੇ ਆ, ਉਹਨਾਂ ਦੇ ਵੀ ਦੇਖਣੇ ਚਾਹੀਦੇ ਆ ਕਿ ਤੁਹਾਨੂੰ ਕਿੱਦਾਂ ਦਾ ਕੱਪੜਾ ਪਾਇਆ, ਮੰਮੀ ਤੁਹਾਨੂੰ ਉੱਦਾਂ ਦਾ ਲਿਆ ਦਈਏ।
ਬਿਲਕੁਲ ਜੀ, ਬਾਅਦ ਦੇ ਵਿੱਚ ਕੁਛ ਕਰਨ ਦਾ ਫਾਇਦਾ ਨਹੀਂ, ਬਾਅਦ ਦੇ ਵਿੱਚ ਕਿਤੇ ਕੁਛ ਨਹੀਂ ਪਹੁੰਚਣਾ, ਕੋਈ ਸਰਾਧਾਂ ਦੀ ਰੋਟੀ ਕਿਤੇ ਨਹੀਂ ਪਹੁੰਚਣੀ, ਉੱਤੇ ਜਿੱਥੇ ਉਹ ਗਏ ਹੋਏ ਆ, ਚਲੇ ਗਏ ਆ ਦੁਨੀਆ ਤੋਂ, ਕਿਤੇ ਨਹੀਂ ਪਹੁੰਚਣੀ ਹੈਗੀ।
ਹਾਂਜੀ।
ਇੱਕ ਮਨ ਨੂੰ ਆ ਤੁਹਾਡੇ ਨੂੰ ਤਸੱਲੀ, ਤੇ ਜੇ ਤੁਸੀਂ ਕਰ ਲਿਆ ਸਾਰਾ ਕੁਛ, ਆਪਣੇ ਮਾਂ ਬਾਪ ਦੀ ਸੇਵਾ, ਰੋਟੀ ਉਹਨਾਂ ਨੂੰ ਚੰਗੀ ਖਿਲਾਈ ਆ, ਤੇ ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਲੰਬੀਆਂ ਤਾਣ ਕੇ ਸੌਂ ਜਾਓ, ਬੇਫਿਕਰ ਹੋ ਕੇ ਸੌਂ ਜਾਓ।
ਫਿਰ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਹਾਂਜੀ ਬਿਲਕੁਲ।
ਤੇ ਜਿਹਨੇ ਨਹੀਂ ਕੀਤਾ ਉਹਨੂੰ ਡਰ ਹੁੰਦਾ ਵੀ ਅਸੀਂ ਕੋਈ ਪੰਗਾ ਨਾ ਪੈ ਜਾਵੇ ਹੁਣ ਕੋਈ, ਤੇ ਫਿਰ ਉਹ ਇੱਦਾਂ ਦੇ ਕੰਮ ਕਰਦੇ, ਨਹੀਂ ਤਾਂ ਲੋੜ ਹੀ ਨਹੀਂ ਪੈਂਦੀ।
ਹਾਂਜੀ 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 ਹਾਂਜੀ।
ਹੂੰ, ਇਸ ਲਈ ਪਹਿਲਾਂ ਸੇਵਾ ਕਰੋ।
ਬ ਹਾਂਜੀ, ਬਜ਼ੁਰਗਾਂ ਦੀ ਸੇਵਾ ਜੀਂਦੇ ਜੀ ਕਰ ਲਓ, ਬਾਅਦ 'ਚ ਕੋਈ ਫਾਇਦਾ ਨਹੀਂ। ਐਵੇਂ ਤੁਸੀਂ ਥਾਂ ਥਾਂ ਰੋਟੀ ਦੇ ਕੇ ਆਉਂਦੇ ਆ, ਉਹ ਕੋਈ ਖਾਂਦਾ ਨਹੀਂ ਉਹ ਰੋਟੀ, ਉਹ ਚੱਕ ਕੇ ਬਾਹਰ ਜਾਨਵਰਾਂ ਨੂੰ ਪਾਉਂਦੇ ਆ, ਕੋਠਿਆਂ 'ਤੇ ਪਾਉਂਦੇ ਆ, ਕੋਈ ਕਿਤੇ ਕੋਈ ਕਿਤੇ ਆਪਣੀ ਰੋਟੀ ਉਹ ਸੁੱਟ ਦਿੰਦੇ ਆ, ਕੋਈ ਨਹੀਂ ਖਾਂਦਾ।
ਕੋਈ ਨਹੀਂ ਕਰਦਾ। ਬਿਲਕੁਲ, ਕਿੰਨੇ ਕਿੰਨਾ ਕੁ ਖਾ ਲੂਗਾ ਕੋਈ,
ਕਿੰਨਾ ਕੁ ਖਾ ਲੂਗਾ ਕੋਈ, ਹੈ ਨਾ, ਜਿਹਨੂੰ ਤੁਸੀਂ ਦੇ ਕੇ ਆਉਂਦੇ। ਔਰ ਤੁਸੀਂ ਜੇ ਇਹੀ ਰੋਟੀ ਕਿਸੇ ਮਤਲਬ ਆਪਣੇ ਬਜ਼ੁਰਗ ਨੂੰ ਸਹੀ ਤਰੀਕੇ ਨਾਲ ਪਹਿਲਾਂ ਹੀ ਖਿਲਾਈ ਹੁੰਦੀ, ਸਹੀ ਸੇਵਾ ਉਹਨਾਂ ਦੀ ਕੀਤੀ ਹੁੰਦੀ, ਤਾਂ ਤੁਹਾਨੂੰ ਇਹ ਲੋੜ ਨਹੀਂ ਪੈਣੀ।
ਹੂੰ, ਲੋੜ ਹੀ ਨਹੀਂ ਪੈਣੀ।
ਹਾਂਜੀ, ਸਾਡਾ ਇਹੀ ਇੱਕ ਮੈਸੇਜ ਹੈ ਜੀ ਹੁਣ।
ਬਿਲਕੁਲ, ਇਹ ਤਾਂ ਹੈ, ਇਹ ਮੈਸੇਜ ਆ।
ਬਾਕੀ ਜੇ ਤੁਸੀਂ ਚਲੋ ਲੰਗਰ ਲਾਉਣਾ ਆ, ਉੱਦਾਂ ਲਾ ਲਓ ਜਿੱਦਾਂ ਮਰਜ਼ੀ, ਗਰੀਬਾਂ ਦੀ ਸੇਵਾ ਕਰੋ, ਲੰਗਰ ਲਾਓ, ਪਰ ਇਹ ਸੋਚ ਕੇ ਨਾ ਲਾਓ ਵੀ ਹੁਣ ਅਸੀਂ ਸਰਾਧ ਆਏ ਆ ਤੇ ਸਰਾਧ ਕਰਨੇ ਤਾਂ ਹੁਣ ਸਾਡੇ ਮਾਂ-ਬਾਪ ਨੂੰ ਰੋਟੀ ਪਹੁੰਚ ਜੂਗੀ, ਇਹ ਨਹੀਂ।
ਹਾਂਜੀ, ਹਾਂ, ਹੂੰ, ਹਾਂ, ਜਦੋਂ ਮਰਜ਼ੀ ਖਿਲਾਓ, ਉਹ ਤਾਂ ਰੋਟੀ ਤੁਸੀਂ ਜਦੋਂ ਮਰਜ਼ੀ ਖਿਲਾ ਸਕਦੇ ਆ।
ਉਹ ਤੁਸੀਂ ਲੰਗਰ ਲਾਓ, ਜਿੰਨੇ ਮਰਜ਼ੀ ਲਾਓ, ਸੇਵਾ ਕਰੋ ਜਿਹਦੀ ਜਿਹਦੀ ਮਰਜ਼ੀ।
ਹੂੰ, ਸੇਵਾ ਕਰੋ ਗਰੀਬਾਂ ਦੀ, ਬਿਲਕੁਲ ਕਰਨੀ ਚਾਹੀਦੀ ਆ, ਜਦੋਂ ਮਰਜ਼ੀ ਕਰੋ, ਇਹ ਜ਼ਰੂਰੀ ਨਹੀਂ ਆਹੀ ਦਿਨਾਂ 'ਚ ਕਰਨੀ ਆ।
ਹਾਂ ਬਿਲਕੁਲ, ਹਾਂ, ਇਹ ਨਹੀਂ ਵੀ ਦੋ ਥਾਲੀਆਂ ਕਿਸੇ ਨੂੰ ਰੋਟੀ ਦੀਆਂ ਖਿਲਾਤੀਆਂ ਤੇ ਹੁਣ ਭਾਰ ਸਾਡਾ ਹਲਕਾ ਹੋ ਗਿਆ ਜੀ, ਮਾਂ-ਬਾਪ ਖੁਸ਼ ਹੋ ਗਏ।
ਹਾਂ, ਹਾਂਜੀ, ਹੂੰ,
ਮਾਂ-ਬਾਪ ਇੱਦਾਂ ਨਹੀਂ ਖੁਸ਼ ਹੋਣੇ, ਜੇ ਪਹਿਲਾਂ ਖੁਸ਼ ਕੀਤੇ ਆ ਤੇ ਖੁਸ਼ ਹੀ ਆ ਫਿਰ ਫਿਰ ਕੋਈ ਘਬਰਾਉਣ ਦੀ ਲੋੜ ਨਹੀਂ।
ਹਾਂਜੀ, ਹੂੰ।
ਉਹਨਾਂ ਦੀਆਂ ਸੀਸਾਂ ਜੀਂਦੇ ਜੀ ਮਿਲੀਆਂ ਹੁੰਦੀਆਂ ਨਾ, ਉਹ ਤੁਹਾਡੇ ਸਾਰੀ ਜ਼ਿੰਦਗੀ ਕੰਮ ਆਉਂਦੀਆਂ, ਕੁੱਲਾਂ ਤਾਰ ਦਿੰਦੀਆਂ।
ਸੀਸਾਂ ਲੈਣੀਆਂ ਤਾਂ ਉਹਨਾਂ ਕੋਲ ਜੀਂਦੇ ਜੀ ਲੈ ਲਓ। ਹੂੰ, ਤੁਹਾਡੀਆਂ ਕੁੱਲਾਂ ਤਾਰ ਦਿੰਦੀਆਂ ਆ ਬਜ਼ੁਰਗਾਂ ਦੀਆਂ ਸੀਸਾਂ, ਔਰ ਤੁਹਾਨੂੰ ਬਰਬਾਦ ਵੀ ਕਰ ਦਿੰਦੀਆਂ ਆ ਬਜ਼ੁਰਗਾਂ ਦੀਆਂ ਬਦ ਸੀਸਾਂ।
ਬਿਲਕੁਲ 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 ਬਿਲਕੁਲ,
ਇਸ ਲਈ ਤੁਸੀਂ ਨਾ ਲਓ, ਜੇ ਹੋ ਸਕੇ ਤਾਂ ਜਿੰਨਾ ਹੋ ਸਕੇ ਬਜ਼ੁਰਗਾਂ ਦੀ ਸੇਵਾ ਕਰੋ।
ਹਾਂ ਬਿਲਕੁਲ। ਜਿਹਨਾਂ ਕੋਲ ਹੈਗੇ ਆ ਬਜ਼ੁਰਗ, ਰੋਟੀ ਖਿਲਾ ਲਓ ਉਹਨਾਂ ਨੂੰ, ਵਧੀਆ ਖਿਲਾ ਦਿਓ।
ਹੁਣ ਆਸ਼ਰਮ ਖੁੱਲ੍ਹ ਗਏ ਆ ਨਾ, ਹੁਣ ਥਾਂ ਥਾਂ ਬਜ਼ੁਰਗਾਂ ਨੂੰ ਘਰੋਂ ਬੇਘਰ ਕੀਤਾ ਜਾਂਦਾ ਔਰ ਆਸ਼ਰਮਾਂ ਦੇ ਵਿੱਚ ਉਹਨਾਂ ਨੂੰ ਰਹਿਣਾ ਪੈ ਰਿਹਾ।
ਹੂੰ,
ਲੋਕੀ ਉਹਨਾਂ ਦੀ ਸੇਵਾ ਕਰਦੇ ਆ।
ਰਹਿਣਾ ਪੈ ਰਿਹਾ।
ਤੁਸੀਂ ਦੇਖੋ, ਤੁਸੀਂ ਆਪ ਤਾਂ ਘਰੋਂ ਕੱਢ ਦਿੰਦੇ ਆ ਉਹਨਾਂ ਨੂੰ, ਪਰ ਲੋਕ ਉਹਨਾਂ ਦੀ ਸੇਵਾ ਕਰਦੇ ਆ ਉੱਥੇ ਰਹਿਣ ਵਾਲੇ, ਜਿਹੜੇ ਉਹਨਾਂ ਨੂੰ ਰੱਖਦੇ, ਰੋਟੀ ਉਹ ਦਿੰਦੇ ਆ ਉਹਨਾਂ ਨੂੰ।
ਹੂੰ,
ਫਿਰ ਤੁਹਾਡੀਆਂ ਸਰਾਧਾਂ ਦੀਆਂ ਰੋਟੀਆਂ ਨੂੰ ਕੀ ਕਰੂ ਕੋਈ, ਹੈ ਨਾ?
ਬਿਲਕੁਲ, ਕੋਈ ਫਾਇਦਾ ਨਹੀਂ। ਆ ਕਿੰਨੀਆਂ ਵੀਡੀਓ ਦੇਖਦੇ ਆ ਜਿਹਦੇ ਵਿੱਚ ਮਾਂ-ਬਾਪ ਨੂੰ ਕੁੱਟਦੇ ਵੀ ਆ, ਹੂੰ, ਘਰੋਂ ਕੱਢ ਦਿੰਦੇ ਆ, ਹਨਾ, ਤੇ ਬਾਅਦ ਦੇ ਵਿੱਚ ਫਿਰ ਉਹਨਾਂ ਨੇ ਸਰਾਧ ਕਰਨੇ ਆ, ਉਹ ਕੀ ਫਾਇਦਾ?
ਹਾਂਜੀ, ਕੁੱਟਦੇ ਵੀ ਆ, ਘਰੋਂ ਕੱਢ ਦਿੰਦੇ ਆ, ਕੁੱਟ ਦਿੰਦੇ। ਹੂੰ, ਹਾਂ, ਬਾਅਦ 'ਚ ਉਹਨਾਂ ਦੇ ਸਰਾਧ ਕਰਨੇ ਆ।
ਉਹ ਫਿਰ ਸਰਾਧ ਸਰੂਧ ਨਹੀਂ ਲੱਗਦੇ ਹੈਗੇ।
ਹੂੰ, ਸਹੀ ਗੱਲ ਆ,
ਜਿਹੜੀਆਂ ਉਹਨਾਂ ਦੀਆਂ ਬਦਦੁਆਵਾਂ ਮਿਲੀਆਂ, ਫਿਰ ਸਰਾਧ ਸਰੂਧ ਕੁਛ ਕੰਮ ਨਹੀਂ ਆਉਣੇ ਹੈਗੇ।
ਸਹੀ ਗੱਲ ਆ,
ਇਸ ਲਈ ਜੋ ਕਰਮ ਆ ਉਹ ਤੁਹਾਨੂੰ ਤੁਹਾਡੇ ਅੱਗੇ ਆਉਣੇ ਆਉਣੇ ਆ, ਨਜਿੱਠਣੇ ਪੈਣੇ ਆ। ਤੇ ਜੇ ਮਾਂ-ਬਾਪ ਹੈਗੇ ਆ ਤੇ ਉਹਨਾਂ ਨੂੰ ਖਿਲਾ ਲਓ।
ਬਿਲਕੁਲ। ਹੂੰ,
ਹੁਣ ਸਰਾਧ ਆ ਨਾ, ਖਿਲਾ ਲਓ ਆਪਣੇ ਮਾਂ-ਬਾਪ ਜਿਹਦੇ ਜਿਹਦੇ ਜੀਂਦੇ ਬੈਠੇ ਆ, ਉਹਨਾਂ ਨੂੰ ਖਿਲਾਓ ਖੀਰ ਪਾ ਕੇ ਰੋਟੀਆਂ, ਜੋ ਮਰਜ਼ੀ, ਜੋ ਦਿਲ ਉਹਨਾਂ ਦਾ ਦਿਲ ਕਰਦਾ ਖਿਲਾਓ, ਤੇ ਬਸ ਲੋੜ ਹੀ ਨਹੀਂ ਫਿਰ ਮੁੜ ਕੇ ਸਰਾਧ ਕਰਨ ਦੀ ਲੋੜ ਨਹੀਂ ਪੈਣੀ ਮਰਿਆਂ ਤੋਂ ਬਾਅਦ।
ਬਿਲਕੁਲ, ਹੂੰ,
ਇਹੀ ਸਾਡਾ ਅੱਜ ਮੈਸੇਜ ਸੀਗਾ ਕਿ ਸਮਝੋ ਤੇ ਮੁੜੋ ਤੇ ਜੀਂਦਿਆਂ ਦੀ ਸੇਵਾ ਕਰ ਲਓ, ਬਾਅਦ ਚ ਮਰਿਆਂ ਦਾ ਕੁਛ ਨਹੀਂ ਕਰਨ ਦੀ ਫਾਇਦਾ।
ਸਹੀ ਗੱਲ, ਸਹੀ ਗੱਲ।
ਹਾਂ, ਤੇ ਚੰਗਾ ਦੋਸਤੋ, ਫੇਰ ਕੋਈ ਲੈ ਕੇ ਚੰਗਾ ਮੈਸੇਜ, ਫੇਰ ਕੋਈ ਗੱਲਬਾਤ ਲੈ ਕੇ ਆਪਾਂ ਫੇਰ ਅਗਲੀ ਵਾਰ ਮਿਲਾਂਗੇ। ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।